ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਉਹਦੇ ਨਾਲ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਦੇ ਵਿੱਚ ਦੋ ਜਾਨਵਰ ਆ ਵੀਰੇ, ਇੱਕ ਐਚ ਐਫ ਨਸਲ ਦੀ ਬੈੜ ਹੈਗੀ ਤੇ ਇੱਕ ਮੋਹਰਾ ਨਸਲ ਦੀ ਝੋਟੀ ਹੈਗੀ। ਬਾਈ ਜੀ ਨਾਲ ਕਰਾਵਾਂਗੇ ਗੱਲਬਾਤ, ਕਿਹੜਾ ਪਿੰਡ ਆ, ਕੀ ਇਹਨਾਂ ਦਾ ਰੇਟ ਆ, ਕੀ ਵੇਟ ਆ, ਪੁੱਛ ਕੇ ਦੱਸਦੇ ਆ। ਜਾ ਬਾਈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਵੀਰੇ?
ਬਹੁਤ ਵਧੀਆ ਬਾਈ।
ਪਿੰਡ ਕਿਹੜਾ ਆ ਗਿਆ ਵੀਰ?
ਬੁਰਜ ਮਾਨਸਾਹੀਆਂ ਪਿੰਡ ਹੈ ਜੀ, ਜ਼ਿਲ੍ਹਾ ਬਠਿੰਡਾ ਜੀ, ਰਾਮਪੁਰਾ ਫੂਲ।
ਜ਼ਿਲ੍ਹਾ? ਤਹਿਸੀਲ? ਤਹਿਸੀਲ ਰਾਮਪੁਰਾ ਫੂਲ, ਰਾਮਪੁਰਾ ਸ਼ਹਿਰ ਤੇ ਘਰਿਆੜ ਵਾਲਾ ਆ ਗਿਆ ਕੋਲੇ, ਹਨਾ?
ਨੇੜੇ ਆਪਣੇ ਰਾਮਪੁਰਾ ਪੈ ਜਾਂਦਾ ਜੀ ਫੂਲ। ਹਾਂਜੀ, ਨਾਲ ਇੱਧਰ ਦੋ ਕਿਲੋਮੀਟਰ ਕਰਿਆੜ ਵਾਲਾ, ਰਾਮਪੁਰਾ ਫੂਲ ਆਪਾਂ ਨੂੰ ਛੇ ਕਿਲੋਮੀਟਰ ਪੈ ਜਾਂਦਾ।
ਇੱਧਰ ਫੂਲ। ਓਕੇ, ਤੇ ਵੀਰੇ ਨੰਬਰ ਬੋਲੋ,
ਸਤਾਨਵੇਂ ਅੱਠ ਸੌ ਉੱਨੀ ਸਤਾਨਵੇਂ ਅੱਠ ਸੌ ਪੰਜਾਹ, ਸਤਾਨਵੇਂ ਅੱਠ ਸੌ ਉੱਨੀ ਸਤਾਨਵੇਂ ਅੱਠ ਸੌ ਪੰਜਾਹ ਜੀ।
ਦੁਬਾਰਾ ਫੇਰ ਰਿਪੀਟ ਕਰ ਦਿਓ। ਓਕੇ ਵੀਰੇ, ਅੱਜ ਆਪਾਂ ਦੋ ਜਾਨਵਰ ਦਿਖਾਉਣੇ ਆ।
ਹਾਂਜੀ ਹਾਂਜੀ।
ਜਿਹੜੀ ਆਪਾਂ ਤੇਰੇ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਆ ਤੀਜੇ ਸੂਏ ਵਾਲੀ,
ਇਹ ਆਪਣੀ ਘਰ ਦੀ ਹੈ ਜੀ, ਤਾਜੀ ਸੂਈ ਆ, ਅੱਜ ਸੂਈ ਆ, ਜੇਰ ਪੈ ਗਈ ਜੀ।
ਓਕੇ, ਜੇਰ ਪਈ ਆ, ਠੀਕ ਹੈ ਜੀ।
ਅੱਜ ਹੁਣ ਚਾਰ ਲੀਟਰ ਬੋਲਾ ਕੱਢਿਆ ਹੈਗਾ, ਕੱਟੀ ਨੂੰ ਰਜਾ ਕੇ ਵਧੀਆ।
ਓਕੇ, ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ ਅੱਜ?
ਅੱਜ ਇਹਨੂੰ ਸੂਈ ਨੂੰ ਹੁਣ ਜੀ ਸੱਤ ਘੰਟੇ ਹੋ ਗਏ, ਜੇਰ ਪੈ ਗਈ।
ਜੇਰ ਜੂਰ ਪ੍ਰੋਪਰ ਪੈ ਗਈ। ਜੇਰ ਵੀਰੇ ਮੈਂ ਦੇਖ ਲਈ, ਤੁਹਾਨੂੰ ਦਿਖਾ ਵੀ ਦੂੰ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂ।
ਤੇ ਕੱਟੀ ਆ ਗਈ ਮਗਰ ਇਹਦੇ ਹੈ।
ਕੱਟੀ ਵੀ ਮਗਰ ਬਹੁਤ ਵਧੀਆ। ਹਾਂਜੀ,
ਤੇ ਕਿੰਨਾ ਦੁੱਧ ਇਹਦਾ ਪਿਛਲੇ ਸੂਏ ਦਾ ਰਿਕਾਰਡ ਰਿਹਾ?
ਪਿਛਲੇ ਸੂਏ ਜੀ ਇਹਦਾ ਪੰਦਰਾਂ ਲੀਟਰ ਦੁੱਧ ਚੋਇਆ ਸੀ, ਇਸ ਵਾਰ ਤਾਂ ਉਦੋਂ ਵੀ ਵੱਧ ਕੇ ਦੁੱਧ ਦਊਗੀ।
ਓਕੇ ਓਕੇ, ਐਤਕੀ ਕੀ?
ਹਾਂਜੀ ਹਾਂ, ਇਸ ਵਾਰ ਸੋਲਾਂ ਸਤਾਰਾਂ ਲੀਟਰ ਦਾ ਵੀ ਮੰਨਦੇ ਹੈਗੇ ਆ ਵੀ ਸੋਲਾਂ ਸਤਾਰਾਂ ਲੀਟਰ ਦੁੱਧ ਖੁੱਲ੍ਹਾ ਹੀ ਚਵਾ।
ਓਕੇ ਓਕੇ, ਠੀਕ ਆ ਵੀਰੇ। ਆ ਵੀਰੇ ਮੈਂ ਤੁਹਾਨੂੰ ਇਹਦੇ ਥਣਾਂ ਥੁਣਾਂ ਦੇ ਗੈਪ ਕਰਾਉਣਾ ਚੈੱਕ ਨੇੜੇ ਤੋਂ। ਆਹ ਦੇਖੋ, ਸਵੇਰ ਦੀ ਸੂਈ ਵੀ ਆ, ਮਗਰ ਆ ਗਈ ਮੁਰ੍ਹਾ ਨਸਲ ਦੀ ਕੱਟੀ। ਤੇ ਆਹ ਦੇਖੋ ਪਿੱਛੇ ਦੇਖੋ, ਤੋਰ ਲਾ ਵੀਰੇ ਨੂੰ, ਕੱਢ ਲਾ, ਤੋਰ ਕੇ ਦਿਖਾ ਦਈਏ।
ਧਾਰ ਠੀਕ ਕਰਕੇ
ਆਹ ਦੇਖੋ ਜੀ, ਪੂਰੀ ਇੱਕ ਨੰਬਰ ਥਣ ਥੁਣ ਰੋਗ ਰੋਗ ਦਾ ਲੱਗਿਆ ਹੈਗਾ।
ਖੋਲ ਖੋਲ ਲਾ
ਤੋਰਾ ਤਾਰਾ ਕਰ ਲਓ ਚੈੱਕ, ਪੂਰੀ ਇੱਕ ਨੰਬਰ ਝੋਟੀ ਹੈਗੀ ਤੇ ਵੱਡੇ ਕੱਦ ਕਾਠ ਦੀ। ਜੇ ਛੋਟੀ ਹੁੰਦੀ ਮੈਂ ਤੁਹਾਨੂੰ ਦੱਸ ਦੇਣਾ ਸੀਗਾ। ਆਹ ਦੇਖੋ ਥਣ ਲੇਵਾ ਕਰੋ ਨੇੜੇ ਤੋਂ ਚੈੱਕ, ਇੱਕ ਨੰਬਰ ਪੂਰੀ ਚੰਗੀ। ਡਰਦੀ ਹੈ ਥੋੜੀ, ਬੱਚੇ ਦਾ ਵੀ ਕਰਦੀ ਹੈ, ਤਾਜੀ ਸੂਈ ਵੀ ਆ। ਆਹ ਦੇਖੋ ਜੀ, ਕਰੋ ਚੈੱਕ, ਪੂਰੀ ਵਧੀਆ।
ਜੋ ਇਤਨਾ ਨਹੀਂ ਅਰੇ ਯਾਰ ਨੇ
ਆਹ ਦੇਖੋ ਵੀਰੋ, ਜੇਰ ਦੇਖ ਲਓ ਪਈ ਤੇ ਕਰੋ ਚੈੱਕ ਝੋਟੀ ਨੂੰ। ਆਹ ਦੇਖੋ ਜੀ, ਥਣ ਲੇਵਾ ਮੈਂ ਤੁਹਾਨੂੰ ਫੇਰ ਤੋਂ ਚੈੱਕ ਕਰਾਉਣਾਗਾ। ਆਹ ਦੇਖੋ, ਪੂਰੀ ਚੰਗੀ ਝੋਟੀ ਆ, ਵਾਕਈ ਦੁੱਧ ਕੱਢ ਦੂ, ਕੋਈ ਕਹਿਣ ਦੀ ਗੱਲ ਨਹੀਂ ਵੀ ਕਹਿਤਾ ਤੇ ਕੱਢਤਾ। ਤੇ ਵੀਰੇ ਲੱਖੀ ਡਿਮਾਂਡ ਇਹਦੀ
ਡਿਮਾਂਡ ਫੋਨ ਤੇ ਹੀ ਕਰ ਲਾਂਗੇ ਜੀ।
ਜਾਇਜ਼ ਹੋਊਗੀ ਜਮਾ ਪਸ਼ੂ ਦੇ ਹਿਸਾਬ?
ਹਾਂਜੀ ਹਾਂਜੀ, ਜਮਾਂ ਦੇਣ ਲੈਣ ਵਾਲੀ ਗੱਲ।
ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ।
ਹਾਂਜੀ ਹਾਂਜੀ ਬਾਈ।
ਲਾਓ ਬੱਚਾ ਫਿਰ।
ਬੇਟਾ ਖੋਲੋ, ਕੱਟੀ ਖੋਲ।
ਆ ਦੇਖੋ ਵੀਰੋ, ਬੱਚਾ ਚਾਹੁੰਦਾ ਦੇਖੋ,
ਹਾਂ ਬੇਟਾ ਜੀ।
ਰੱਜੀ ਵੀ ਬਾਅਦ ਆ ਨਾ ਵੀਰੇ, ਟਿਕਾ ਕੇ ਬਿਠਾਈ ਵੀ ਆ।
ਹਾਂਜੀ ਹਾਂ ਬਾਈ, ਹੁਣੀ ਥੋੜਾ ਟਾਈਮ ਹੀ ਹੋਇਆ ਪਹਿਲਾਂ ਰਜਾ ਕੇ ਬੱਚੇ ਨੂੰ ਨਾ।
ਠੀਕ ਆ, ਓਕੇ। ਆ ਦੇਖੋ, ਆ ਦੇਖੋ, ਫੇਸ ਕੁਆਲਿਟੀ ਕਰ ਲਓ ਚੈੱਕ। ਤੇ ਪੂਰੇ ਵੱਡੇ ਕੱਦ ਕਾਠ ਦੀ ਆ, ਧਾਰ ਧੂਰ ਪੂਰੀ ਪੋਲੀ ਆ ਵੀਰੇ।
ਪੋਲੀ ਤੇ ਮੋਟੀ ਧਾਰ ਹੈ ਜੀ।
ਓਕੇ,
ਤੂੰ ਵੀ ਗਾਂ ਮਾਰ ਗਈ ਆ ਬਾਈ ਯਾਰ, ਚਾਹੇ ਉੱਠ ਉੱਠ ਬੈਠੀ ਆ ਬਾਹਰ ਦੀ ਗੱਲ।
ਚਲੋ ਕਰੋ ਕਰਾਓ ਚੈੱਕ, ਧਾਰਾਂ ਕਰ ਦਿਓ ਬੱਚਾ ਮੂਹਰੇ। ਉਤਰੇ ਹੀ ਬੱਚਾ ਆਪਾਂ ਬੰਨ ਰਹੇ ਆ, ਧਾਰਾਂ ਤੁਹਾਨੂੰ ਕਰਾਉਣੇ ਆ ਚੈੱਕ। ਤੇ ਬੇਫਿਕਰ ਹੋ ਕੇ ਮੰਗਾ ਲਿਓ। ਤੇ ਬਾਕੀ ਦੀ ਗੱਲ ਹੈਗੀ ਆ ਵੀ ਤੁਸੀਂ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ ਦੋ ਟਾਈਮ ਭਾਂ ਦੀ ਚੋ ਕੇ, ਹਨਾ ਵੀਰੇ ਲੱਖੀ?
ਹਾਂਜੀ ਹਾਂ ਬਾਈ, ਤਸੱਲੀ ਕਰ ਲਿਓ ਜਦੋਂ ਮਰਜ਼ੀ ਕੋਈ।
ਓਕੇ ਓਕੇ, ਕਰੋ ਧਾਰਾਂ ਮਾਰੋ ਵੀਰੇ।
ਆਹ ਦੇਖੋ ਜੀ, ਧਾਰਾਂ ਦੇਖੋ ਪੈਂਦੀਆਂ, ਕਰੋ ਜੀ ਚੈੱਕ। ਧਾਰ ਤਾਂ ਕਿਆ ਬਾਤ ਆ ਗਈ, ਨਲਕਿਆਂ ਨੂੰ ਵਰਦੀ ਆ। ਦੇਖੋ ਜੀ।
ਚੁਆਈ ਚੂਈ ਦਾ ਇੱਕ ਨੰਬਰ ਆ ਬਾਈ ਯਾਰ।
ਓਕੇ ਵੀਰੇ, ਬਸ ਠੀਕ ਆ। ਧਾਰਾਂ ਤੁਹਾਨੂੰ ਕਰਾਤੀਆਂ ਚੈੱਕ, ਮੁੱਲ ਬਾਈ ਫੋਨ ਤੇ ਕਰੂਗਾ। ਹੁਣ ਆਪਾਂ ਗੱਲਬਾਤ ਕਰਦੇ ਆਂ ਬੈੜ ਦੀ ਵੀਰੇ, ਆ ਜਾਓ। ਬੈੜ ਆ ਗਈ ਐਚ ਐਫ ਨਸਲ ਚ ਹਨਾ?
ਹਾਂਜੀ ਹਾਂਜੀ ਬਾਈ।
ਜਾਇਓ ਕੋਲੇ ਜਾਇਓ ਉਹਦੇ ਮਾੜਾ ਜਿਹਾ। ਇਹਦੀ ਕੀ ਡਿਟੇਲ ਆ ਵੀਰੇ? ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂ ਰਹੀ ਹੈ ਵੀਰੇ।
ਹਾਂ ਠੀਕ।
ਪਹਿਲਾਂ ਨੇ ਅਠਾਈ ਲੀਟਰ ਦੁੱਧ ਚਵਾਇਆ ਹੋਇਆ।
ਐਤਕੀ ਕਿੰਨਾ ਦੇ ਦੂਗੀ?
ਇਸ ਵਾਰ ਤਾਂ ਬੱਤੀ ਤੇਤੀ ਲੀਟਰ ਦਾ ਜੀ, ਜਿਹੜੇ ਹਿਸਾਬ ਨਾਲ ਇਹਦੀ ਤਿਆਰੀਆਂ ਨੇ, ਬੱਤੀ ਤੇਤੀ ਲੀਟਰ ਇਹਨੇ ਖੁੱਲਾ ਦੁੱਧ ਪਾ ਦੇਣਾ ਜੀ।
ਬਾਕੀ ਦਾ ਜਾਤ ਬਰੀਡ ਪੂਰੀ ਆ, ਗਰਮੀ ਗੁਰਮੀ ਨਾ ਦੇ ਬਰਾਬਰ ਮੰਨਦੀ ਆ, ਮੌਜ ਨਾਲ ਖੜੀ ਆ।
ਹਾਂਜੀ ਹਾਂ, ਨਾ ਗਰਮੀ ਵਾਲੀ ਦੇਖੋ ਵਧੀਆ ਖੜੀ ਆ, ਅੱਜ ਇੰਨੀ ਗਰਮੀ ਹੈ, ਕੋਈ ਐ ਨਹੀਂ ਵੀ ਹੌਂਕਦੀ ਹੋਵੇ ਭੋਰਾ।
ਓਕੇ ਵੀਰ ਲੱਖੀ, ਇਹਦੀ ਡਿਮਾਂਡ
ਡਿਮਾਂਡ ਇਹਦੀ ਵੀ ਫੋਨ ਤੇ ਕਰ ਲਾਂਗੇ।
ਹੋਊ ਤਾਂ ਜਮਾ ਜਾਏ ਨਾ, ਕਈ ਵਾਰੀ ਬੰਦਾ ਫੋਨ ਲਾਉਣ ਲੱਗਿਆ ਡਰੀ ਜਾਂਦਾ ਰਹਿੰਦਾ ਵੀ ਖਾਣੀ ਕਿੰਨੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ ਜੀ, ਇਹੋ ਜਿਹਾ ਮੁੱਲ ਨਹੀਂ ਹੁੰਦਾ ਆਪਣਾ, ਵਧੀਆ ਵੇਚਣ ਵਾਲਾ ਹੀ ਮੁੱਲ ਹੋਊਗਾ ਜਾਇਜ਼।
ਓਕੇ, ਬਸ ਦੇਣ ਲੈਣ ਵਾਲੀ ਹੋਣਗੇ।
ਬਿਲਕੁਲ ਜੀ, ਬਿਲਕੁਲ ਜਾਇਜ਼।
ਚਲੋ ਖੋਲੋ ਇਹਨੂੰ ਤੁਰ। ਆਹ ਦੇਖੋ ਵੀਰ, ਥਣ ਦੇਖੋ ਤੇ ਭਾਂਡੇ ਭੁੰਡੇ ਦੀ ਬਹੁਤ ਚੰਗੀ ਆ, ਚੌੜੀ ਚੂੜੀ ਪੂਰੀ ਪਈ ਆ ਤੇ ਕੋਈ ਕਮੀ ਨਹੀਂ ਹੈਗੀ। ਐ ਨਹੀਂ ਵੀ ਕੋਈ ਟੁੱਟੀ ਜੀ ਆ। ਰੀੜ੍ਹ ਦੀ ਹੱਡੀ ਦੀ ਪੂਰੀ ਮਜ਼ਬੂਤ ਆ ਤੇ ਕਿਤੋਂ ਨਹੀਂ ਕੋਈ ਖੁੰਝੀ ਵੀ, ਮੱਲਾਂ ਵਾਂਗੂ ਤੁਰਦੀ ਆ। ਦੇਖੋ ਚੌੜੀ ਹੋ ਹੋ। ਤੇ ਕਿੰਨੇ ਕੁ ਦਿਨ ਕੱਢ ਜੂ ਲੱਖੀ ਇਹ?
ਅੱਜ ਪੰਜ ਦਿਨ ਬਾਕੀ ਹੈ ਵੀਰੇ।
ਵਾਕਈ ਠੀਕ ਆ ਵੀਰੇ, ਹੁਣੇ ਹੀ ਬਹੁਤ ਤਿਆਰ ਤਾਂ ਹੋਈ ਬੈਠੀ ਆ ਇਹ।
ਬਹੁਤ ਸੋਹਣੀਆਂ ਤਿਆਰੀਆਂ ਨੇ ਜੀ। ਹਾਂ,
ਮੋੜ ਲਿਓ ਜੀ। ਆ ਦੇਖੋ,
ਬਾਕੀ ਤਾਂ ਮਾਲਕ ਤੇ ਡਿਪੈਂਡ ਹੈ ਜੀ, ਬੱਤੀ ਤੇਤੀ ਲੀਟਰ ਠੰਡਾ ਚਵਾ ਕੇ ਦੇ
ਬਾਕੀ ਦਾ ਵੀਰ ਕੋਈ ਸੇਵਾ ਕਰੂ ਤਾਂ ਆਪਦੀ ਚੋਲੂ।
ਹਾਂਜੀ ਹਾਂਜੀ
ਤੇ ਨਾੜਾਂ ਨੂੜਾਂ ਦੁੱਧ ਵਾਲੀਆਂ ਦੇਖੋ, ਮਿਲਕ ਵੇਨ ਦੇਖੋ, ਰੱਸਾ ਪੈ ਪਰ ਗਈ ਹੈਗੀ ਪੂਰੀ ਇੱਕ ਨੰਬਰ। ਆ ਕਰੋ ਜੀ ਚੈੱਕ, ਵੱਡੇ ਕੱਦ ਕਾਠ ਦੀ ਆ ਤੇ ਕੋਈ ਕਮੀ ਨਹੀਂ। ਦੋ ਨਗ ਸੀ ਦੁੰਨੇ ਤੁਹਾਨੂੰ ਦਿਖਾਤੇ ਆ, ਪੂਰੀ ਚੰਗੀ। ਥਣ ਲੇਵਾ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾਉਣਾ। ਮੂਹਰੋਂ ਵੀ ਫੁੱਟ ਵਾਂਗੂ ਹਵਾਨਾ ਮੂਹਰ ਨੂੰ ਪਿਆ, ਅੱਗੇ ਪਿੱਛੇ ਦਾ ਹਵਾਨਾ ਗਾ, ਮਗਰੋਂ ਵੀ ਦੇਖੋ ਕਿੱਥੋਂ ਤੱਕ ਪਿਆ ਤੇ ਪੂਰੀ ਚੰਗੀ। ਆਹ ਦੇਖੋ ਜੀ, ਇੱਕ ਨੰਬਰ। ਫੇਸ ਕੁਆਲਿਟੀ ਕਰੋ ਚੈੱਕ। ਡਿਮਾਂਡ ਇਹਦੀ ਫੋਨ ਤੇ, ਤੇ ਦੁੱਧ ਬਾਈ ਦਾ ਕਹਿਣਾ ਵੀ ਬੱਤੀ ਤੇਤੀ ਲੀਟਰ ਕੱਢ ਦੂਗੀ। ਦੋ ਨਗ ਸੀ ਦੁੰਨੇ ਤੁਹਾਨੂੰ ਦਿਖਾਤੇ ਆ। ਪਹਿਲੇ ਨੰਬਰ ਵਾਲੀ ਮੱਝ ਫੇਰ ਤੁਹਾਨੂੰ ਮੈਂ ਚੈੱਕ ਕਰਾਉਣਾ। ਆਹ ਦੇਖੋ ਜੀ, ਥਣ ਥੁਣ ਫੇਰ ਕਰੋ ਚੈੱਕ।
ਆ ਕੀ ਬੱਚੇ ਕਾ ਕੀ ਕਰਦੇ ਤਾਂ ਚਾਹੇ ਬੁੜੀਆਂ ਹੀ ਚੋਈ ਜਾਵੇ।
ਠੀਕ ਹੈ ਜੀ, ਠੀਕ। ਆਹ ਕਰੋ ਜੀ ਚੈੱਕ। ਦੋਨੇ ਨਗ ਸੀ ਦੋਨੇ ਤੁਹਾਨੂੰ ਦਿਖਾਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ।